ਭਰਾ ਬਾਰੇ ਨਹੀਂ ਕੁਝ ਵੀ ਸੁਣਨਾ। ਹੱਦ ਹੋਈ ਤੁਹਾਡੇ ਵਾਲੀ, ਮੇਰੇ ਜਦੋਂ ਕਿ ਮੇਰੇ
ਤੂੰ ਕੁੰਦੀ ਕਿੱਦਾਂ ਵਾ?
ਹਾਏ ਮੰਮੀ ਦੀ। ਇੰਨਾ ਗੱਲ ਨਹੀਂ ਨਾਰਾਜ਼ ਹੋਇਆ।
ਮੈਂ ਉੱਥੇ ਰਹਿਣਾ, ਤੁਸੀਂ ਮੈਨੂੰ ਬੁਲਾਇਆ ਕਿਉਂ?
ਪੁੱਤ, ਤੇਰੀ ਦਾਦੀ ਆਂਦੀ ਸੀ ਸੱਦ ਲਾ, ਮੇਰਾ ਜੀਅ ਨੀ ਲੱਗਦਾ।
ਮੇਰਾ ਨਹੀਂ ਸੀ ਆਪਣੇ ਪੁੱਤ ਤੋਂ ਬਿਨਾਂ ਜੀ ਲੱਗਦਾ।
ਬਹਿ, ਮੈਂ ਪਾਣੀ ਲਿਆਵਾਂ ਤੇਰੇ ਲਈ।
ਅੰਦਰ ਚੱਲ ਮੇਰਾ ਪੁੱਤ, ਏਸੀ ਥੱਲੇ ਬਹਿ, ਗਰਮੀ ਬੜੀ ਆ।
ਵੇਲਾ, ਮੇਰੇ ਭਰਾ ਨੂੰ ਚੇਤਾ ਹੀ ਕਿ ਮੇਰਾ ਅੱਜ ਜਨਮ ਦਿਨ ਆ, ਕਿੰਨਾ ਸੋਹਣਾ ਕੇਕ ਲਿਆ ਕੇ ਘੱਲਿਆ ਈ। ਇੱਥੇ ਵੇਲਾ ਕਿਸੇ ਨੂੰ ਨਹੀਂ ਚੇਤਾ ਕਿ ਮੇਰਾ ਅੱਜ ਜਨਮ ਦਿਨ ਆ। ਜੇ ਮੈਂ ਮੰਮੀ ਨੂੰ ਕਿਹਾ ਵੀ ਇਹ ਕੇਕ ਕੱਟ ਲਈਏ ਤਾਂ ਉਹਨੇ ਕੀ ਪਤਾ ਕਿਹੜੇ ਮੂੰਹ ਕੂਣਾ ਵਾ ਮੇਰੇ ਨਾਲ। ਚੱਲ ਮੈਂ ਨਹੀਂ ਆ ਪੁੱਛ ਕੇ, ਪਰ ਮੈਂ ਨਹੀਂ ਕਹਿਣਾ, ਰਹਿਣ ਦੇ, ਨਹੀਂ ਇਦਾਂ ਹੀ ਪਿਆ, ਆਪੇ ਖਾ ਖੂ ਲੈਣਗੇ ਨਿਆਣੇ, ਮੈਂ ਨਹੀਂ ਕਹਿਣਾ।
ਦੀਦੀ, ਫੜਾ ਦੇ, ਮੈਂ ਕਾਰਟੂਨ ਵੇਖਣੇ ਆ।
ਨਹੀਂ, ਮੈਂ ਵੇਖਣੀ ਆ।
ਜੇ ਤੁਸੀਂ ਉਦੋਂ ਦੇ ਵੇਖਣ ਹੀ ਡੇ ਹੋਣੇ ਆ।
ਮੈਂ ਨਹੀਂ ਦੇਣਾ।
ਦੇ ਦੋ ਆ।
ਮੈਂ ਵੇਖਣਾ। ਮੈਂ ਕਹਿਤਾ ਨਾ ਇੱਕ ਵਾਰੀ, ਮੈਂ ਵੇਖਣਾ, ਮੈਂ ਵੇਖਣਾ। ਚੁੱਪ ਕਰ ਜਾ ਇੱਥੇ।
ਕੀ ਗੱਲ ਹੈ, ਕੀ ਹੋਇਆ ਵਾ?
ਮੰਮਾ, ਦੀਦੀ ਮੈਨੂੰ ਕਾਰਟੂਨ ਵੇਖਣ ਦਿੰਦੇ।
ਕਿਉਂ ਦਿੰਦੀ ਕਿਉਂ ਨਹੀਂ ਉਹਨੂੰ ਰਿਮੋਟ?
ਕੋਈ ਮੈਂ ਵੇਖਣਾ ਹੈ।
ਕਿ ਤੂੰ ਸਵੇਰ ਦੀ ਵੇਖਣ ਨਹੀਂ, ਕਦੋਂ ਆਉਂਦੀ ਪੁੱਤ ਤੂੰ ਘਰ ਕੱਲੀ, ਨਾਲ ਇੰਨਾ ਤੂੰ ਖਲਾਰਾ ਪਾਇਆ ਬੈੱਡ ਤੇ।
ਕੋਈ ਮੈਨੂੰ ਨਹੀਂ ਪਤਾ।
ਆ ਲੈ ਮੇਰਾ ਪੋਤਾ, ਖਾ ਲਾ ਪੇਸਟੀ, ਦੀਦੀ ਨੇ ਖਾ ਲਈ ਏ। ਤੂੰ ਕੱਲੀ ਉਹਨਾਂ ਦੀ ਘਰ ਵੇ, ਤੂੰ ਕੀ ਹਾਲ ਬੈੱਡ ਦੀ ਚਾਦਰ ਦਾ ਬਣਾਇਆ। ਦੇ ਦੇ ਘੜੀ ਉਹਨਾਂ ਰਿਮੋਟ ਹੁਣ। ਏਦਾਂ ਮੂੰਹ ਕਿਉਂ ਬਣਾਉਣੀ ਆ? ਮੂੰਹ ਕਿੱਡਾ ਵੰਨ ਸੋਨਾ ਬਣਾਉਂਦੀ ਆ।
ਡੱਬੇ ਦੇ ਵਿੱਚ ਕੀ ਲਿਆਂਦਾ ਵਾ ਜਿਹੜਾ ਮਾਂ ਨੂੰ ਫੜਾਤਾ ਵਾ? ਵੇਖ ਕੇ ਆਵਾਂ ਕੀ ਆ ਡੱਬੇ ਦੇ ਵਿੱਚ। ਇਹ ਡੱਬਾ ਅਰਮਾਨ ਫੜ ਕੇ ਲਿਆਇਆ ਸੀ, ਕੀ ਲਿਆਇਆ ਆ? ਕੇਕ। ਇਹ ਕਿਹਦਾ ਜਨਮ ਦਿਨ ਆ ਜਿਹੜਾ ਅੱਜ ਕੇਕ ਆਇਆ ਆ? ਅਰਮਾਨ ਦਾ ਤਾਂ ਮੈਨੂੰ ਪਤਾ ਅੱਜ ਜਨਮ ਦਿਨ ਨਹੀਂ ਹੈਗਾ। ਅੱਜ ਮੈਨੂੰ ਇੰਨਾ ਪਤਾ ਵਾ ਅਰਮਾਨ ਦਾ ਜਨਮ ਦਿਨ ਨਹੀਂ ਹੈਗਾ, ਇੰਨਾ ਮੈਨੂੰ ਪਤਾ ਵਾ ਅਰਮਾਨ ਦਾ ਤੇ ਅੱਜ ਜਨਮ ਦਿਨ ਨਹੀਂ ਹੈਗਾ। ਤੇ hardeep ਦਾ ਜਨਮ ਦਿਨ ਦਾ ਮੈਨੂੰ ਪਤਾ ਕਿੱਦਣ ਆ। ਇਹ ਜਨਮ ਦਿਨ ਮੈਡਮ ਦਾ ਵਾ, hardeep ਤੇ ਘਰ ਨਹੀਂ ਹੈਗਾ। ਤੇ ਇਹਨੂੰ ਮੈਂ ਕੇਕ ਕਟਾਉਣੀ ਆ, ਕਿਸ ਤਰ੍ਹਾਂ ਕਟਾਈਦਾ ਵਾ।
ਪਹਿਲਾਂ ਤੇ ਦਾਦੀ ਦਬਕੇ ਮਾਰਦੀ, ਹੁਣ ਭੂਈ ਵੀ। ਸਾਡੀ ਤੇ ਮਾਵਾਂ ਧੀਆਂ ਦੀ ਜ਼ਿੰਦਗੀ ਖਰਾਬ ਕੀਤੀ ਇਹਨਾਂ ਨੇ।
ਇੱਧਰ ਆ, ਤੈਨੂੰ ਮੈਂ ਜਨਮ ਦਿਨ ਮਨਾਉਣ ਦਵਾਂ ਭਲਾ ਕਿਸ ਤਰ੍ਹਾਂ ਜਨਮ ਦਿਨ ਮਨਾਈਦਾ ਵਾ।
ਮੰਮੀ, ਇਹ ਕਿ ਸੁੱਟਤਾ ਜੋ?
ਕਿਉਂ, ਕੀ ਹੋਇਆ ਆ?
ਹਾਏ, ਮੇਰੇ ਭਰਾ ਨੇ ਇੰਨੀ ਰੀਝ ਨਾਲ ਕੇਕ ਘੱਲਿਆ, ਤੁਸੀਂ ਤੇ ਮੇਰਾ ਜਨਮ ਦਿਨ ਨਹੀਂ ਮਨਾਉਣਾ, ਤੁਸੀਂ ਇਹ ਕਿ ਸੁੱਟਤਾ ਜੋ?
ਅੱਛਾ, ਤੈਨੂੰ ਜਨਮ ਦਿਨ ਨਾ ਤੇਰਾ ਮੈਂ ਮਨਾ ਲਾਂ।
ਤੁਸੀਂ ਨਹੀਂ ਖਾਣਾ ਨਾ ਖਾਂਦੇ, ਆਪੇ ਬੱਚੇ ਖਾ ਲੈਂਦੇ।
ਤੇਰੀ ਜ਼ੁਬਾਨ ਕੋ ਜ਼ਿਆਦਾ ਨਹੀਂ ਚੱਲਣ ਡਿਆ ਵੀ? ਜਨਮ ਦਿਨ ਤੇਰਾ ਮਨਾਵਾਂ, ਬੁੱਢੇ ਵਰੇ ਹੁਣ ਤੂੰ ਜਨਮ ਦਿਨ ਮਨਾਉਣੇ ਆ।
ਤੁਹਾਡੇ ਵਾਲੀ ਹੱਦ ਹੋ ਗਈ ਹੈ। ਮੈਂ ਇਹ ਨਹੀਂ ਆਂਦੀ, ਚਲੋ ਉਹਨੇ ਮੇਰੇ ਭਰਾ ਨੇ ਰੀਝ ਨਾਲ ਭੇਜਿਆ, ਖਾ ਹੀ ਲੈਂਦੇ।
ਜਿਹੋ ਜੀ ਤੂੰ ਆਪ, ਉਹੋ ਜਿਹਾ ਤੇਰਾ ਕੰਜਰ ਭਰਾ ਆ।
ਮੰਮੀ, ਹੋਰ ਜੋ ਮਰਜ਼ੀ ਬੋਲ ਲਓ, ਮੈਂ ਆਪਣੇ ਭਰਾ ਬਾਰੇ ਨਹੀਂ ਕੁਝ ਵੀ ਸੁਣਨਾ। ਹੱਦ ਹੋਈ ਤੁਹਾਡੇ ਵਾਲੀ, ਮੇਰੇ ਜਦੋਂ ਕੋ ਮੇਰੇ
ਤੂੰ ਕੁੰਦੀ ਕਿੱਦਾਂ ਵਾ?
ਹਾਏ ਮੰਮੀ, ਤੇ ਕਿਆ ਡਈ ਕੇਕ ਵੇਖ
ਮੇਰੇ ਸਾਹਮਣੇ ਇਦਾਂ ਬੋਲਦੀ, ਮਗਰੋਂ ਕਰਦੀ ਹੋਏਗੀ।
ਤਾਂ ਕੇਕ ਵੇਖੋ ਮੰਮੀ ਨੇ ਕਿੱਥੇ ਸੁੱਟਿਆ।
ਕੇਕ ਸੁੱਟੇ ਆਖਰਾ ਕੀ?
ਨਾ ਪੁੱਤ, ਕਮਲਾ ਹੋਇਆ ਤੂੰ?
ਇਹਨੇ ਮਾਤਾ ਮੇਰੇ ਕੋਲ ਛਿੱਤਰ ਖਾਣੇ ਆ।
ਕਿਹੜੀ ਗੱਲੋਂ?
ਇਹ ਮਗਰੋਂ ਵੀ ਇਦਾਂ ਹੀ ਬੋਲਦੀ ਹੋਣੀ ਆ।
ਉਹ ਨਿਆਣੀ ਸਿਆਣੀ ਆ, ਐਵੇਂ ਨਹੀਂ ਇਸ ਤਰ੍ਹਾਂ ਬੋਲੀਦਾ। ਇੱਥੇ ਬਹਿ ਮੇਰੀ ਧੀ।
ਨਿਆਣੀ ਸਿਆਣੀ, ਇਹਨੂੰ ਅਕਲ ਪਤਾ ਨੀ ਕਦੋਂ ਆਉਣੀ ਆ।
ਮੈਨੂੰ ਤਾਂ ਪਤਾ ਹੀ ਨਹੀਂ ਸੀ ਉਹਦੇ ਚ ਕੇਕ ਆ, ਮੈਂ ਤਾਂ ਕਿਹਾ ਮੈਨੂੰ ਤਾਂ ਪਤਾ ਹੀ ਨਹੀਂ ਸੀ ਪੁੱਤ ਇਸ ਗੱਲ ਦਾ ਕੋਈ ਡੱਬੇ ਵਿੱਚ ਕੇਕ ਆ। ਮੈਂ ਤਾਂ ਕਿਹਾ ਵਾਧੂ ਡੱਬੇ ਪਏ ਤੇ ਮੈਂ ਫੜ ਕੇ ਬਾਹਰ ਸੁੱਟਣ ਚੱਲ ਗਈ।
ਕਿਉਂ ਨਹੀਂ ਮੰਮੀ, ਤੁਹਾਨੂੰ ਸਭ ਕੁਝ ਪਤਾ ਹੈ।
Hardeep, ਤੂੰ ਹੀ ਕੋਈ ਅਕਲ ਵਾਲਾ ਬਣ ਜਾ। ਚੱਲ ਅੰਦਰ, ਚਪੇੜ ਖਾਏਂਗਾ ਮੇਰੇ ਕੋਲੋਂ।
ਤੂੰ ਵੀ ਅਕਲ ਸਿੱਖ ਲੈ।
ਚੱਲ ਹੁਣ ਕੱਟਿਆ ਗਿਆ ਕੇਕ, ਇਸ ਤਰ੍ਹਾਂ ਕਰ, ਉਹ ਲੈ ਜਾ ਅੰਦਰ ਤੇ ਖਾ ਲਾ ਕੌਲੀ ਚ ਪਾ ਕੇ, ਤੇ ਨਾਲ ਭਰਾ ਨੂੰ ਫੋਟੋਆਂ ਪਾ ਦੀ। ਚੰਗਾ, ਜਨਮ ਦਿਨ ਮਨਾ ਲਿਆ। ਉੱਠ ਪਾ, ਉੱਠ ਪਾ, ਤਾਂ ਜਾ ਕੇ ਕੰਮ ਧੰਦਾ ਕਰ, ਡਿੰਗ ਨਾ। ਮੱਛਰੀ ਕਿੱਡੀ ਸੀ, ਲੱਥਾ ਨਾ ਮਛਰੇਵਾਂ। ਮੈਂ ਤੈਨੂੰ ਕਿਹਾ ਸੀ ਪ੍ਰਧਾਨ ਬਣਨ ਦੀ ਕੋਸ਼ਿਸ਼ ਨਾ ਕਰੀ, ਪਰ ਤੂੰ ਆਨੀ ਸੀ ਮੈਂ ਕਰਨੀ ਆ। ਲੈ ਲਾ ਪ੍ਰਧਾਨਗੀ। ਤੂੰ ਪ੍ਰਧਾਨ ਬਣਨ ਦੀ ਕੋਸ਼ਿਸ਼ ਕਰਦੀ ਆ ਨਾ, ਇੱਥੇ ਤੂੰ ਪ੍ਰਧਾਨ ਨਹੀਂ ਬਣ ਸਕਦੀ। ਇੱਥੇ ਸੱਸ ਹੀ ਪ੍ਰਧਾਨ ਆ ਤੇ ਉਹਨੇ ਹੀ ਰਹਿਣਾ ਵਾ। ਜਾ ਹੁਣ ਕੇਕ ਚੁੱਕ ਕੇ ਜਾ ਕੇ ਤੇ ਖਾ ਲਾ, ਗਲਾਸ ਚ ਪਾ ਕੇ ਪੀ ਲਈ, ਤੇਰੀ ਬਣ ਗਈ ਹੋਣੀ ਆ। ਅਜੇ ਤੇ ਤੈਨੂੰ ਫਿਲਮ ਵਿਖਾਉਣੀ ਆ, ਅਜੇ ਟ੍ਰੇਲਰ ਹੀ ਵਿਖਾਇਆ ਆ।
ਹਾਏ ਰੱਬਾ, ਮੇਰੇ ਭਰਾ ਨੇ ਇੰਨੀ ਰੀਝ ਨਾਲ ਕੇਕ ਘੱਲਿਆ ਤੇ ਮੰਮੀ ਕੋ ਵੀ ਨਹੀਂ ਜਰਿਆ ਗਿਆ, ਚੁੱਕ ਕੇ ਮਾਰਿਆ। ਹਾਏ ਹਾਏ ਆ ਰੱਬਾ, ਤੂੰ ਇੰਨੀ ਕਿਸਮਤ ਕਿਉਂ ਨੌਆਂ ਦੀ ਮਾੜੀ ਲਿਖਣਾ ਕਿ ਪੇਕੇ ਕੋਈ ਵੀ ਨਹੀਂ ਇਹਨਾਂ ਦਾ ਰੀਝ ਲਾਡ ਪੂਰਾ ਕਰ।
ਵੇਖਣਾ ਫਿਰ ਮੈਨੂੰ ਨਾ ਆਹ ਦੇ ਦੇ।
ਨਹੀਂ ਦੀਦੀ, ਤੁਸੀਂ ਆਪਣੀ ਤੇ ਖਾ ਲਈ, ਮੇਰੀ ਹੁਣ ਦੇ ਦੋ।
ਮੈਂ ਨਹੀਂ ਦੇਣੀ।
ਮੇਰੀ ਆ।
ਜਾਂ ਮੈਨੂੰ ਰਿਮੋਟ ਦੇ ਦੇ ਜਾ।
ਉਹ ਕੀ ਗੱਲ ਹੈ ਹੁਣ ਫਿਰ ਤੁਸੀਂ ਦੋਵੇਂ ਲੜਨ ਪਏ ਜੇ?
ਮੰਮਾ, ਦੀਦੀ ਮੇਰੇ ਤੋਂ ਪੇਸ਼ੀ ਹੁਣ ਕੋਈ ਆਂਦੀ ਆ।
ਤੇ ਇਹ ਕਿਉਂ ਖੋਨੀ ਆਪ ਤੇ ਤੂੰ ਖਾ ਲਈ, ਤੈਨੂੰ ਮੈਂ ਪਹਿਲਾਂ ਵੱਖਰੀ ਦਿੱਤੀ, ਤੂੰ ਖਾ ਲਈ। ਉਹ ਟਿਊਸ਼ਨ ਤੋਂ ਆਇਆ ਪੁੱਤ, ਉਹਨੇ ਖਾਣੀ ਹੁਣ।
ਭੂਈ, ਦਾਦੀ ਵੀ ਇਸ ਤਰ੍ਹਾਂ ਕਰਦੇ, ਤੁਸੀਂ ਵੀ ਇਸ ਤਰ੍ਹਾਂ ਹੀ ਕਰਦੇ ਜੇ।
ਇੱਕ ਤੂੰ ਤੇ ਤੇਰੀ ਮੰਮੀ ਦੋਵੇਂ ਦਾਦੀ ਦੁਆਲੇ ਹੀ ਰਹਿੰਦੀਆਂ ਜੇ। ਕੋਈ ਹਾਲ ਨਹੀਂ ਤੁਹਾਡਾ ਸੱਚੀ। ਕੋਈ ਮੈਂ ਤਾਂ ਨਹੀਂ ਮੰਮੀ ਗਲਤ, ਮੈਨੂੰ ਲੱਗਦਾ ਤੁਸੀਂ ਦੋਵੇਂ ਮਾਵਾਂ ਧੀਆਂ ਗਲਤ ਜੇ। 24 ਘੰਟੇ ਤੁਸੀਂ ਇਹੋ ਕੁਛ ਹੀ, ਮੰਮੀ ਇੰਜ ਕਰਦੀ, ਉਹ ਆਂਦੀ ਮੰਮੀ ਇੰਜ ਕਰਦੀ, ਤੂੰ ਆਂਦੀ ਦਾਦੀ ਇੰਜ ਕਰਦੀ। ਕਦੀ ਤੇ ਕਹਿ ਦਿਆ ਕਰ ਵੀ ਦਾਦੀ ਪਿਆਰ ਕਰਦੀ ਆ ਨੂੰ।
ਨਹੀਂ, ਮੇਰੀ ਇੱਕ ਗੱਲ ਸੁਣ, ਦਾਦੀ ਮਾੜੀ ਹੋ ਗਈ, ਹਰ ਗੱਲ ਤੇ ਦਾਦੀ ਮਾੜੀ ਹੋ ਗਈ, ਤੇ ਆਹ ਲੀੜੇ ਕਿੱਦਾਂ ਦੇ ਪਾਏ ਆ ਤੂੰ? ਇੰਨੇ ਤੈਨੂੰ ਦਾਦੀ ਲੈ ਕੇ ਦੇਣੀ, ਇੰਨੇ ਤੈਨੂੰ ਮੈਂ ਲੈ ਕੇ ਦੇਣੀ।
ਭੂਈ, ਮੈਂ ਤੇ ਇਸ ਤਰ੍ਹਾਂ ਦੇ ਪਾਉਣੇ, ਮੈਨੂੰ ਗਰਮੀ ਲੱਗਦੀ ਆ।
ਤੇ ਇੱਥੇ ਆਣ ਕੇ ਨਾ ਭਾ ਮੇਰਾ ਨਾ ਜਲੂਸ ਕੱਢ, ਮੈਂ ਤੇ ਕੰਨਾਂ ਨੂੰ ਹੱਥ ਲਾ ਗਈ ਤੈਨੂੰ ਲਿਆ ਕੇ। ਮੈਂ ਨਹੀਂ ਮੰਮੀ ਗਲਤੀਆਂ ਕਰਦੀ, ਪਰ ਤੁਹਾਡੀਆਂ ਮਾਵਾਂ ਧੀਆਂ ਦੀਆਂ ਜ਼ਬਾਨਾਂ ਹੀ ਬੜੀਆਂ। ਉਹ ਵੀ ਏਦਾਂ ਹੀ ਜ਼ਬਾਨ ਚਲਾਉਂਦੀ, ਉਹਨੂੰ ਨਹੀਂ ਪਤਾ ਵੀ ਘਰ ਸੱਟ ਲੱਗੀ ਹੈ ਤੇ ਮੈਂ ਉਹ ਚੁੱਕ ਕੇ ਪੇਕੇ ਤੁਰ ਪਈ, ਤੇ ਹੁਣ ਤੂੰ ਤੇ ਤੂੰ ਉਹ ਤੋਂ ਵੱਧਦੇ ਆ। ਹੱਦ ਹੋਈ ਤੁਹਾਡੇ ਵਾਲੀ। ਮੇਰੇ ਮੁੰਡੇ ਨੂੰ ਤਾਂ ਟਿਕਣ ਦੇ ਘਰ, ਉਹ ਮੇਰੀ ਮਾਂ ਨੂੰ ਨਹੀਂ ਟਿਕਣ ਦਿੰਦੀ ਤੇਰੀ ਮਾਂ, ਤੇ ਤੂੰ ਇੱਥੇ ਆਣ ਕੇ ਮੇਰੇ ਮੁੰਡੇ ਨੂੰ ਨਹੀਂ ਟਿਕਣ ਦੇਣ ਡਈ। ਮੈਂ ਥੱਕ ਗਈ ਤੇਰੇ ਤੋਂ। ਲੰਮੇ ਪੈ ਚੁੱਪ ਕਰਕੇ ਹੁਣ। ਸੱਚੀ ਤੇਰੀ ਦਾਦੀ ਮੈਨੂੰ ਆਂਦੀ ਨਾ ਖੜ, ਮੈਂ ਜਾ ਕਰਦੀ ਉਹਨੂੰ ਫੋਨ ਮੰਮੀ ਨੂੰ ਵੀ ਇਹਨੂੰ ਮੈਂ ਛੱਡ ਚੱਲੀ ਆ ਤੇ ਮੇਰੇ ਤਿੰਨਾਂ ਦਿਨਾਂ 'ਚ ਮੱਤ ਮਾਰਤੀ ਐ। ਮੈਨੂੰ ਮੇਰਾ ਮੁੰਡਾ ਨਹੀਂ ਮਾਸਾ ਸਤਾਉਂਦਾ ਜਿੰਨਾ ਤੂੰ ਮੈਨੂੰ ਸਤਾਇਆ ਵਾ।
ਮੰਮਾ ਵੀ ਲੈ ਜਾਓ।
ਲਿਆ ਪੁੱਤ, ਲੰਮੇ ਪੈ ਜਾ ਮੇਰਾ ਪੁੱਤ। ਹੁਣ ਜੇ ਤੈਨੂੰ ਕੋਈ ਕਹੋਗੀ ਮੈਨੂੰ ਦੱਸੀ ਚੰਗਾ।
ਮੰਮੀ ਬੜਾ ਢਿੱਲਾ ਜਿਹਾ ਮੂੰਹ ਕਰਕੇ ਬੈਠੀ।
ਕੀ ਕਰਾਂ ਪੁੱਤ, ਜਿਹੜਾ ਤੂੰ ਅੱਜ ਕੰਮ ਕੀਤਾ ਇਹ ਚੰਗਾ ਨਹੀਂ ਕੀਤਾ। ਤੇ ਨਾ ਨਾ ਮੈਨੂੰ ਇਹ ਚੰਗਾ ਲੱਗਾ ਹੀ ਆ।
ਮੰਮੀ ਮੈਂ ਜਾਣ ਬੁੱਝ ਕੇ ਨਹੀਂ ਕੀਤਾ। ਹੁਣ ਤੇਰੇ ਸਾਹਮਣੇ ਉਹ ਤੈਨੂੰ ਕੀ ਕਹਿਣ ਡਈ?
ਉਹ ਮੈਨੂੰ ਅੱਗੇ ਵੀ ਇਸ ਤਰ੍ਹਾਂ ਹੀ ਬੋਲਦੀ ਆ, ਪਰ ਮੈਂ ਕਦੀ ਤੇਰੇ ਨਾਲ ਗੱਲ ਕੀਤੀ?
ਮੈਂ ਨਹੀਂ ਨਾ ਵੇਖਿਆ।
ਪਤਾ ਕੀ ਹੈ ਪੁੱਤ, ਲੋਕੀ ਕਹਿਣਗੇ ਅਗਲੀ ਵੀ ਨਹੀਂ ਰਹੀ, ਇਹ ਵੀ ਨਹੀਂ ਰਹੀ। ਕਸੂਰ ਸਾਡਾ ਕੱਢਣਾ ਕਿਸੇ ਨੇ, ਇਹਦੇ 'ਚ ਕਿਸੇ ਨੇ ਕਸੂਰ ਨਹੀਂ ਕੱਢਣਾ।
ਘਰ ਮਾਤਾ ਰਵੇ ਜਾਂ ਨਾ ਰਵੇ, ਪਰ ਗੱਲਾਂ ਨਹੀਂ ਕਰਾਉਣੀਆਂ। ਜਿੱਥੇ ਗਲਤ ਹੋਵਾਂਗੇ ਨਾ ਤੇ ਉੱਥੇ ਖੁਦ ਮਾਫੀ ਮੰਗਾਂਗੇ।
ਨਹੀਂ ਨਾ। ਹੁਣ ਪੁੱਤ ਮੈਨੂੰ ਇਸ ਗੱਲ ਦਾ ਥੋੜ੍ਹੀ ਪਤਾ ਸੀ ਉਹ ਡੱਬੇ ਵਿੱਚ ਕੇਕ ਆ।
ਇਹ ਤਾਂ ਚੱਲ ਤੂੰ ਵੀ ਵੈਸੇ ਗਲਤ ਕੀਤਾ।
ਮੈਂ ਤਾਂ ਆਖਣ ਨਹੀਂ ਆ, ਮੈਨੂੰ ਪਤਾ ਹੀ ਨਹੀਂ ਸੀ ਡੱਬੇ ਵਿੱਚ ਕੇਕ ਆ। ਜੇ ਮੈਨੂੰ ਪਤਾ ਹੁੰਦਾ ਤਾਂ ਪੁੱਤ ਮੈਂ ਇਹ ਕੰਮ ਉੱਥੇ ਹੋਰ ਗੱਤੇ ਦੇ ਡੱਬੇ ਪਏ ਤੇ ਭਾਈ ਆਇਆ ਤੇ ਮੈਂ ਕਿਹਾ ਚੱਲ ਲੈ ਜਾਂਦੀ ਆ। ਇਹ ਮੇਰੇ ਮਗਰ ਆਈ ਤੇ ਮੇਰੇ ਹੱਥੋਂ ਡਿੱਗ ਪਿਆ।
ਚੱਲ ਕੋਈ ਗੱਲ ਨਹੀਂ, ਹੁਣ ਜੋ ਹੋ ਗਿਆ ਹੋ ਗਿਆ।
ਚੱਲ ਅੱਜ ਕੋਈ ਗੱਲ ਨਹੀਂ, ਲਿਆ ਕੇ ਤੇ ਕੇਕ ਉਹਦਾ ਜਨਮ ਦਿਨ ਮਨਾ ਦੇ।
ਜਨਮ ਦਿਨ ਮਨਾਇਆ ਗਿਆ, ਹੁਣ ਅੱਗੇ ਲਿਆ ਸਹੀ।